ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ। ਜੇ ਕਿਸੇ ਵੀਰ ਨੇ ਵੀਡੀਓ ਪਵਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਵੀਰ ਜੀ, ਇਹ ਆਪਣਾ ਕੰਟੈਕਟ ਨੰਬਰ ਆ ਜੀ। ਹਾਂਜੀ ਵੀਰ ਜੀ, ਅੱਜ ਆ ਇੱਕ ਆਇਆ ਜੀ ਤੋਕੜ ਗੱਭਣ ਗਾਂ ਜੀ ਅਤੇ ਇੱਕ ਤੋਕੜ ਮੱਝ ਆ ਜੀ, ਤੁਹਾਡੇ ਲਈ ਲੈ ਕੇ ਆਏ ਆ। ਅਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਬਰਗਾੜੀ। ਵੀਰੇ, ਬਰਗਾੜੀ ਜਿਹੜਾ ਪਿੰਡ ਆ, ਇਹ ਕੋਟਕਪੂਰੇ ਅਤੇ ਬਠਿੰਡੇ ਨੂੰ ਜਾਂਦੇ ਰਾਹ 'ਤੇ ਪੈਂਦਾ ਇਹ। ਬਾਕੀ ਜਾਣਕਾਰੀ ਆਪਾਂ ਬਾਈ ਰਾਣੇ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ ਪੂਰਾ?
ਨਾਮ ਬਾਈ ਰਾਣਾ ਸਿੰਘ ਹੈ ਜੀ।
ਨਾਮ ਬਾਈ ਦਾ ਰਾਣਾ ਸਿੰਘ ਹੈ ਜੀ। ਅਤੇ ਆਪਣੇ ਘਰ ਦਾ ਐਡਰੈਸ ਦੱਸ ਦਿਓ ਜੀ।
ਆਪਣੇ ਗੁਰਦੁਆਰਾ ਸਾਹਿਬ ਵਾਲੀ ਤੇ ਹਰੀਕੇ ਬੁਰਜ ਦੀ ਸੜਕ ਤੇ ਰਹਿ ਜਾਂਦਾ ਜੀ।
ਠੀਕ ਹੋ ਜੀ, ਗੁਰਦੁਆਰਾ ਸਾਹਿਬ ਅਤੇ ਹਰੀਕੇ ਵਾਲੀ ਸੜਕ 'ਤੇ ਬਾਈ ਦਾ ਘਰ ਆ। ਨਾਮ ਬਾਈ ਦਾ ਰਾਣਾ। ਹਾਂਜੀ ਬਾਈ ਜੀ, ਜਾਨਵਰ 'ਤੇ ਕੀ ਡਿਟੇਲ ਹੈ ਜੀ?
ਇਹ ਸਾਢੇ ਚਾਰ ਮਹੀਨੇ ਦੀ ਗੱਭ ਹੈ ਜੀ, ਦਸ ਕਿਲੋ ਦੁੱਧ ਹੈ ਜੀ ਇਹਦਾ।
ਠੀਕ ਹੋ ਜੀ, ਸਾਢੇ ਚਾਰ ਕਿਲ ਸਾਢੇ ਚਾਰ ਮਹੀਨਿਆਂ ਦੀ ਗੱਭ ਅਤੇ ਦਸ ਕਿੱਲੋ ਦੁੱਧ ਆ ਬਾਈ ਜੀ।
ਦੂਜਾ ਦੂਜਾ ਸੂਆ ਜੀ।
ਦੂਜਾ ਸੂਆ ਜੀ। ਠੀਕ ਹੋ ਜੀ, ਮਾੜਾ ਜਿਹਾ ਖੋਲ੍ਹ ਕੇ ਦਿਖਾ ਦਿਓ ਜਾਨਵਰ ਜੀ। ਆਪਾਂ ਅੱਗੇ ਵੀ ਇਹ ਬਾਈ ਕੋਲੋਂ ਬਹੁਤ ਵੀਡੀਓ ਪਾਈਆਂ, ਚੰਗੇ ਜਾਨਵਰ ਲੈ ਕੇ ਆਉਂਦਾ ਬਾਈ ਹਰੇਕ ਵਾਰੀ। ਤੁਹਾਨੂੰ ਇਸ ਦਾ ਥਣ ਬੰਨਾ ਵੀ ਵਿਖਾਉਂਦੇ ਹਾਂ ਅਤੇ ਹਵਾਨਾ ਵੀ ਵਿਖਾਉਂਦੇ ਹਾਂ ਅੱਜ ਦੇ ਟਾਈਮ ਵਿੱਚ। ਆਜੋ ਬਾਈ ਜੀ, ਆਜੋ ਮੋੜੋ ਜੀ। ਗੱਭ ਪਸ਼ੂ ਦੀ ਬਹੁਤ ਜ਼ਿਆਦਾ ਮੰਗ ਆ ਚੱਲਦੇ ਸਮੇਂ ਵਿੱਚ, ਤੁਸੀਂ ਸਾਰੇ ਜਾਣਦੇ ਹੀ ਹੋ। ਆਜੋ ਵੀਰੇ। ਇਸ 'ਤੇ ਥਣ ਦੇਖੋ ਵੀਰੇ, ਜ਼ਰੂਰ ਥਣ ਵੇਖੋ, ਸਾਰੇ ਥਣ ਇੱਕੋ ਜਿਹੇ ਆ, ਬਹੁਤ ਵਧੀਆ ਥਣ ਆ ਬਾਈ। ਹਵਾਨਾ ਦੇਖੋ ਵੀਰੇ।
ਪਹਿਲਾਂ ਫਿਰ ਉਹ ਪੱਚੀ ਜੀ ਨਾ ਫਿਰ ਕੋਲ ਵਾਲਾ ਪਸ਼ੂ ਜਾਂਦੀ ਗੱਲ ਕਰੋ।
ਹਾਂਜੀ ਬਾਈ ਜੀ, ਅਗਲੇ ਜਾਨਵਰ ਦੀ ਕੀ ਡਿਟੇਲ ਆ ਜੀ?
ਆਹ ਝੋਟੀ ਹੈ ਜੀ, ਡੇਢ ਮਹੀਨੇ ਦਾ ਟੀਕਾ ਭਰਾਇਆ ਵਾ ਜੀ, ਸੱਤ ਕਿਲੋ ਦੁੱਧ ਆ ਜੀ ਇਹਦਾ।
ਠੀਕ ਆ ਜੀ। ਇਹ ਵੀਰੇ ਝੋਟੀ ਆ, ਪਹਿਲਾ ਸੂਆ ਸੂਈ ਵੀ ਹੈ ਜੀ?
ਪਹਿਲਾ ਸੂਆ ਸੂਈ ਹੈ ਜੀ। ਹਾਂਜੀ,
ਠੀਕ ਆ ਜੀ, ਕਿੰਨਾ ਦੁੱਧ ਦਿੱਤਾ ਪਹਿਲੇ ਸੂਏ ਨੇ?
ਸੱਜਰ ਦਾ ਸੀਗਾ ਦਸ ਲੀਟਰ ਦੁੱਧ ਜੀ।
ਸੱਜਰ ਥੱਲੇ ਵੀਰੇ ਦਸ ਲੀਟਰ ਦੁੱਧ ਸੀਗਾ ਅਤੇ ਹੁਣ ਡੇਢ ਮਹੀਨਾ ਹੋ ਗਿਆ ਟੀਕੇ ਭਰਾਏ ਨੂੰ।
ਹਾਂਜੀ ਹਾਂਜੀ,
ਅਤੇ ਵੀਰ ਜੀ, ਇਹਦੇ ਮਗਰ ਕੀ ਹੈ ਜੀ?
ਮਗਰੇ ਦੇ ਕੁਛ ਨਹੀਂ ਜੀ।
ਮਗਰ ਇਹਦੇ ਕੁਛ ਨਹੀਂ। ਬਾਈ ਜੀ, ਮਾੜੀ ਤੋਰ ਕੇ ਦਿਖਾ ਦਿਓ ਜੀ। ਦੇਖੋ ਵੀਰੇ, ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਆ ਜਾਓ ਵੀਰੇ, ਆ ਜਾਓ।
ਸਿੰਗਾਂ ਦੀ ਬਹੁਤ ਸ਼ੌਕੀਨ ਆ ਬਾਈ, ਦਰਮਿਆਨਾ ਕੱਦ ਆ, ਪਤਲੇ ਚਮੜੀ ਦੀ ਝੋਟੀ ਆ ਇਹ,
ਕਾਲੀ ਮੋਹਰਾ ਚਾਹੀ
ਕਾਲੀ ਮੋਹਰਾ। ਤੁਸੀਂ ਇਹਦੇ ਥਣ ਵੇਖੋਗੇ। ਮੰਨੀ ਗਈ ਵੀਰੇ?
ਬਾਈ
ਬੰਨ ਲਓ ਮਾੜੀ। ਤੇ ਵੀਰੇ ਤੁਸੀਂ ਇਹਦੇ ਥਣ ਵੇਖੋਗੇ ਤਾਂ ਬਹੁਤ ਸੋਹਣੇ ਥਣ ਆ ਵੀਰੇ ਇਹਦੇ, ਬਹੁਤ ਵਧੀਆ ਹਵਾਨਾ ਵੀ ਹੈ ਬਾਈ ਇਹਦਾ। ਝੋਟੀ ਨੂੰ ਥੋੜ੍ਹਾ ਡਰਦੀ ਆ, ਦੇਖ ਸਕਦੇ ਹੋ। ਬਾਈ ਜੀ ਆਪਾਂ ਗਾਂ ਦਾ ਕੀ ਮੁੱਲ ਕਰਦੇ ਆ ਜੀ?
ਗਾਂ ਦਾ ਮੁੱਲ ਬਾਈ ਬੱਤੀ ਹਜ਼ਾਰ ਰੁਪਇਆ ਕਰਦੇ ਜੀ।
ਬੱਤੀ ਹਜ਼ਾਰ ਰੁਪਏ ਮੁੱਲ ਕਰਦੇ ਆ ਬਾਈ, ਤੇ ਮੌਕੇ 'ਤੇ ਮਾਣ ਕੀਤਾ ਜਾਊਗਾ ਵੀਰ ਜੀ?
ਕੀਤਾ ਜਾਊਗਾ ਜੀ।
ਠੀਕ ਹੋ ਜੀ। ਤੇ ਮੱਝ ਦਾ ਕੀ ਪ੍ਰਾਈਸ ਆ ਵੀਰ ਜੀ?
ਇਹਦਾ ਪੰਤਾਲੀ ਹਜ਼ਾਰ ਰੁਪਇਆ ਜੀ।
ਇਹਦਾ ਪੰਤਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਬਾਈ ਜੀ, ਮੌਕੇ 'ਤੇ ਮਾਣ ਕਰੋਗੇ ਵੀਰ ਜੀ?
ਹਾਂਜੀ, ਕਰ ਦਿਆਂਗੇ ਬਾਈ ਜੀ।
ਠੀਕ ਹੋ ਜੀ। ਜੇ ਕਿਸੇ ਵੀਰ ਨੂੰ ਇਹ ਜਾਨਵਰ ਚਾਹੀਦੇ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਆ। ਬਾਈ ਜੀ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ ਜੀ।
ਇੱਕ ਵਾਰ ਫਿਰ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ ਜੀ।
ਠੀਕ ਹੋ। ਬਾਈ ਨੇ ਤੁਹਾਨੂੰ ਆਪਣਾ ਫੋਨ ਨੰਬਰ ਤਾਂ ਦੱਸ ਹੀ ਦਿੱਤਾ। ਜੇ ਕਿਸੇ ਵੀਰ ਨੇ ਪਸ਼ੂ ਚਾਹੀਦੇ ਹੋਣ ਤਾਂ ਬਾਈ ਨਾਲ ਜ਼ਰੂਰ ਫੋਨ ਕਰੋ ਅਤੇ ਆਪਣਾ Brar Cattle Farm ਨੂੰ ਸਬਸਕ੍ਰਾਈਬ ਕਰੋ ਅਤੇ ਅਗਾਂਹ ਗਰੁੱਪਾਂ ਵਿੱਚ ਸ਼ੇਅਰ ਕਰੋ। Thank you ਬਾਈ ਜੀ।